ਗਰਮੀ ਦੇ ਨਾਲ ਆਵਾਜਾਈ ਤੇ ਕਿੰਨਾ ਕੁ ਅਸਰ ਪਿਆ?
ਭਾਜੀ ਬੁਰਾ ਹਾਲ ਆ, ਨਿਕਲਦੇ ਨਿਕਲ ਹੀ ਨਹੀਂ ਹੁੰਦਾ ਗਰਮੀ ਵਿੱਚ।
ਪੱਖੇ ਥੱਲੇ ਬੈਠੇ ਹੋ, ਪੱਖੇ ਦੀ ਹਵਾ ਆ ਰਹੀ ਹੈ?
ਤਾਂ ਵੀ ਪਸੀਨਾ ਆਈ ਜਾਂਦਾ ਭਾਜੀ ਪੱਖੇ ਥੱਲੇ ਵੀ।
ਗਰਮੀ ਦੇ ਨਾਲ ਕੰਮ ਤੇ ਕੀ ਕੀ ਅਸਰ ਪਿਆ ਸੀਗਾ ਤੁਹਾਡੇ?
ਬਹੁਤ ਜ਼ਿਆਦਾ ਹੀ ਅਸਰ ਪੈ ਗਿਆ ਸੀਗਾ, ਭੁੱਖਮਰੀ ਜ਼ਿਆਦਾ ਹੀ ਹੋ ਗਈ ਸੀ, ਕਾਰੋਬਾਰ ਤੇ ਬਹੁਤ ਅਸਰ ਪਿਆ ਸੀ।
ਕਿ ਉੱਦਾਂ ਛੁੱਟੀਆਂ ਹੈਗੀਆਂ, ਗਰਮੀ ਕਰਕੇ ਲੋਕੀ ਨਿਕਲ ਨਹੀਂ ਰਹੇ ਤੇ ਤੁਹਾਡੇ ਸਾਹਮਣੇ ਆ ਦੇਖ ਲਓ, ਅੱਡਾ ਖਾਲੀ ਪਿਆ ਆ।
ਨਵੀਂ ਜਨਰੇਸ਼ਨ ਤੋਂ ਹੈ ਬਰਦਾਸ਼ਤ ਹੀ ਨਹੀਂ ਹੁੰਦੀ ਹੈ। ਹਰੇਕ ਭਾਵੇਂ ਛੋਟੇ ਪਰਿਵਾਰ 'ਚ ਵੀ ਕਹਿੰਦੇ ਆ ਬੱਚੇ ਏਸੀ ਲਵਾ ਲਓ ਫਟਾਫਟ, ਇੰਨੀ ਆਮਦਨ ਹੈਗੀ ਨਹੀਂ।
ਬੀਤੇ ਕੁਝ ਸਾਲਾਂ ਦੇ ਵਿੱਚ ਦੇਸ਼ ਦੇ ਵਿੱਚ ਗਰਮੀ ਦਾ ਆંકੜਾ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ। ਦੋ ਹਜ਼ਾਰ ਚੌਵੀ ਦਾ ਟਾਈਮ ਜਿਹੜਾ ਚੱਲ ਰਿਹਾ ਹੈ, ਦੋ ਹਜ਼ਾਰ ਚੌਵੀ ਦੇ ਵਿੱਚ ਲੋਕਾਂ ਕੋ ਗਰਮੀ ਸਹਿਣੀ ਬੜੀ ਔਖੀ ਹੋਈ ਪਈ ਹੈ। ਪੰਜਾਬ ਦੇ ਵਿੱਚ ਖੜੇ ਹਾਂ, ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਵਿੱਚ ਜਲੰਧਰ ਬੱਸ ਸਟੈਂਡ ਤੇ ਪਹੁੰਚੇ ਹਾਂ ਤੇ ਲੋਕਾਂ ਕੋ ਜਾਣਦੇ ਹਾਂ ਕਿ ਗਰਮੀ ਦਾ ਕੀ ਅਸਰ ਹੈ, ਗਰਮੀ ਦੇ ਨਾਲ ਕੀ ਕੀ ਦਿੱਕਤਾਂ ਦਾ, ਪਰੇਸ਼ਾਨੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਮਿਲਦੇ ਹਾਂ ਕੁਝ ਲੋਕਾਂ ਦੇ ਨਾਲ। ਜੀ।
ਬਹੁਤ ਜ਼ਿਆਦਾ ਇੱਥੇ ਜਿੱਦਾਂ ਮੰਨ ਲਓ ਨਾ ਗਰਮੀ ਦਾ ਹੁਣ ਤੇ ਤੋਂ ਇੱਕ ਦੋ ਦਿਨ ਦੇ ਵਿੱਚ ਮਾੜਾ ਮੌਸਮ ਸਹੀ ਹੋ ਗਿਆ, ਬਾਕੀ ਪਿਛਲੇ ਪੰਜ ਸੱਤ ਦਿਨਾਂ ਦੇ ਵਿੱਚ ਨਾ ਬਹੁਤ ਦੁਨੀਆ ਬਹੁਤ ਜ਼ਿਆਦਾ ਤੜਫਦੀ ਹੈ, ਠੀਕ ਹੈ। ਤੇ ਉਹਦੇ ਵਿੱਚ ਮੰਨ ਲਓ ਧੁੱਪ, ਗਰਮੀ, ਇਹਦੇ ਵਿੱਚ ਜਿਹੜਾ ਜਿਹੜਾ ਸਿਸਟਮ ਹੈ, ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਕਿਤੇ ਆਉਣ ਜਾਣ ਨੂੰ ਦਿਲ ਨਹੀਂ ਕਰਦਾ, ਠੀਕ ਹੈ। ਉਹ
ਪੁਰਾਣੇ ਟਾਈਮਾਂ ਦੇ ਉੱਤੇ ਗਰਮੀ ਇਦਾਂ ਦੀ ਹੁੰਦੀ ਸੀਗੀ ਜਦੋਂ
ਨਹੀਂ ਨਹੀਂ, ਉਹ ਘੱਟ ਗਰਮ ਗਰਮੀ ਹੁੰਦੀ ਸੀਗੀ, ਪਰ ਘੱਟ ਹੁੰਦੀ ਸੀਗੀ, ਕਿਉਂਕਿ ਇਹ ਜਿਹੜੀਆਂ ਜਿੱਦਾਂ ਗੱਡੀਆਂ, ਜਿਹੜਾ ਕਾਰਾਂ ਕੂਰਾਂ, ਜਿਹੜੀਆਂ ਗੱਡੀਆਂ ਬੱਸਾਂ, ਉਹ ਹੁਣ ਬਹੁਤ ਜ਼ਿਆਦਾ ਚੱਲਦੀਆਂ ਪਈਆਂ ਨੇ ਰੋਡਾਂ ਦੇ ਉੱਤੇ, ਤੇ ਪਹਿਲੋਂ ਗੱਡੀਆਂ ਘੱਟ ਹੁੰਦੀਆਂ ਸੀਗੀਆਂ, ਠੀਕ ਹੈ।
ਝੇਲ ਲੈਂਦੇ ਸੀ ਉਦੋਂ।
ਪ੍ਰਦੂਸ਼ਣ ਨਹੀਂ ਸੀ ਹੁੰਦਾ, ਪ੍ਰਦੂਸ਼ਣ ਦੇ ਨਾਲ ਗਰਮੀ ਨਹੀਂ।
ਦਰਖਤ ਵੀ ਬਹੁਤ ਘੱਟ ਗਏ ਨੇ ਕਿ ਦਰਖਤ ਕਹਿੰਦੇ ਘੱਟ ਗਿਣਤੀ ਕਰਕੇ ਜਿਹੜਾ ਗਰਮੀ ਹੈ।
ਹਾਂਜੀ ਹਾਂਜੀ ਹਾਂਜੀ।
ਜੀ, ਦਰਖਤਾਂ ਵੱਲ ਲੋਕਾਂ ਨੂੰ ਜ਼ਿਆਦਾ ਨਹੀਂ ਲਗਾਉਣੇ ਚਾਹੀਦੇ ਜ਼ਿਆਦਾ ਤੋਂ ਜ਼ਿਆਦਾ, ਪਰ ਲੋਕੀ ਏਸੀ ਲਗਾ ਰਹੇ ਆ।
ਲਗਾਉਣੇ ਚਾਹੀਦੇ, ਹਾਂਜੀ, ਲਗਾਉਣੇ ਚਾਹੀਦੇ ਨੇ। ਏਸੀ ਵੀ ਲੋਕੀ ਬਿਮਾਰ ਹੁੰਦੇ ਪਏ ਆ, ਏਸੀ ਦੇ ਵਿੱਚ ਵੀ ਬਿਮਾਰ ਹੁੰਦੇ ਪਏ ਨੇ ਲੋਕੀ।
ਏਸੀਆਂ ਦਾ ਹੀ ਰਿਜ਼ਲਟ ਹੈ।
ਹਾਂਜੀ ਹਾਂਜੀ।
ਸਰ, ਗਰਮੀ ਕਾਫੀ ਦਿਨਾਂ ਤੋਂ ਲਗਾਤਾਰ ਵੱਧਦੀ ਜਾ ਰਹੀ ਹੈ, ਕਾਰਨ ਕੀ ਹੈ?
ਕਾਰਨ ਜਿਹੜੇ ਆਪਾਂ ਨਾੜ ਨੂੰ ਅੱਗ ਲਾ ਰਹੇ ਆ ਤੇ ਉਹ ਗਰਮੀ ਦਾ ਅਸਰ ਤਾਂ ਇੱਥੇ ਹੀ ਹੋਣਾ, ਠੀਕ ਹੈ ਜੀ। ਇਹ ਬਿਹਤਰ ਹੈ ਵੀ ਨਾੜ ਨਾ ਸਾੜਿਆ ਜਾਵੇ, ਪਰ ਲੋਕ ਨਹੀਂ ਹਟਦੇ ਤੇ ਗਰਮੀ ਵਧਣ ਦੀ ਵਜ੍ਹਾ ਉਹੀ ਆ। ਹਾਂਜੀ।
ਆਵਾਜਾਈ ਦੇ ਵਿੱਚ ਲੋਕ ਬਹੁਤ, ਬੱਸ ਸਟੈਂਡ ਹੈ ਜਲੰਧਰ ਦਾ ਤਾਂ ਇੱਥੇ ਲੋਕ ਬਹੁਤ ਘੱਟ ਗਿਣਤੀ ਦੇ ਵਿੱਚ ਹੈ, ਨਹੀਂ ਤਾਂ ਲੋਕ ਤਾਂ ਗਰਮੀ ਦੀਆਂ ਛੁੱਟੀਆਂ ਨੇ, ਬੱਚੇ ਤਾਂ ਆਪਣੇ ਰਿਸ਼ਤੇਦਾਰਾਂ ਦੇ ਘਰੇ ਜਾਂਦੇ ਆ।
ਆਉਣ ਕਿੱਦਾਂ ਰਾਹ ਜਾਣਗੇ ਤਾਂ ਐਕਸੀਡੈਂਟ ਹੋ ਰਹੇ ਧੂਏ ਨਾਲ, ਥਾਂ ਤਾਂ ਐਕਸੀਡੈਂਟ ਹੋ ਰਿਹਾ, ਠੀਕ ਹੈ ਨਾ, ਤੇ ਕਈ ਮੌਤਾਂ ਹੋ ਚੁੱਕੀਆਂ। ਤੇ ਇਸ ਕਰਕੇ ਲੋਕ ਡਰਦੇ ਆ ਵੀ ਘਰੇ ਬੈਠੋ ਆਰਾਮ ਨਾਲ ਤੇ ਪ੍ਰਦੂਸ਼ਣ ਤੋਂ ਬਚੋ।
ਏਸੀ ਦਾ ਕਿੱਡਾ ਕੁ ਵੱਡਾ ਯੋਗਦਾਨ ਹੈ ਗਰਮੀ ਜ਼ਿਆਦਾ ਕਰਨ ਦੇ ਵਿੱਚ?
ਬਹੁਤ ਜ਼ਿਆਦਾ ਆ, ਜਿੰਨੀ ਉਹ ਗੈਸ ਛੱਡਦਾ ਬਾਹਰ ਨੂੰ ਤਾਂ ਗਰਮੀ ਸਭ ਇੱਥੇ ਹੀ ਹੋਣਾ ਜੋ ਵੀ ਹੋਣਾ ਜੀ। ਦਰਖਤ ਘਟ ਰਹੇ ਆ ਤੇ ਉਹਦੀ ਵਜ੍ਹਾ ਗਰਮੀ ਦੀ ਵਜ੍ਹਾ ਇਹ।
ਜਿਸ ਤਰੀਕੇ ਦੇ ਨਾਲ ਏਸੀ ਵੱਧਦੇ ਜਾ ਰਹੇ ਆ, ਦਰਖਤ ਘਟਦੇ ਜਾ ਰਹੇ ਆ, ਆਉਣ ਵਾਲੇ ਸਾਲਾਂ ਦੇ ਵਿੱਚ ਗਰਮੀ ਦਾ ਵੀ ਸਤਰ ਵਧੇਗਾ?
ਬਿਲਕੁਲ ਵਧੂਗਾ, ਬਹੁਤ ਜ਼ਿਆਦਾ ਵਧੂਗਾ। ਜੇ ਹੈ ਕਿ ਤਰਤਾਲੀ ਦਾ ਗਾਂ ਤਰਵੰਜਾ ਜਾਊਗਾ ਫਿਰ। ਹਾਂਜੀ।
ਫਿਰ ਸਹਿਣਾ ਔਖਾ ਨਹੀਂ ਹੋਏਗਾ?
ਅਸੀਂ ਤਾਂ ਬੁੜੇ ਹੋ ਗਏ, ਮਰ ਜਾਣਾ, ਮੌਕੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਹੋਊ ਤਾਂ ਹੁਣ ਅਸੀਂ ਤਾਂ ਜਾਂਦੇ ਲੱਗਣਾ ਜਾਂਦਾ।
ਗਰਮੀ ਦਾ ਆਵਾਜਾਈ ਤੇ ਕਿੰਨਾ ਕੁ ਅਸਰ ਪਿਆ?
ਭਾਈ ਬਹੁਤ ਜ਼ਿਆਦਾ ਅਸਰ ਪਿਆ ਗਰਮੀ ਦਾ ਆਵਾਜਾਈ ਤੇ, ਜਿੱਦਾਂ ਨਾ ਲੋਕੀ ਨਿਕਲਦੇ ਨਹੀਂ ਬਾਹਰ, ਇੱਕ ਛੁੱਟੀਆਂ ਹੋ ਗਈਆਂ ਸਕੂਲਾਂ 'ਚ।
ਬਾਕੀ ਉੱਦਾਂ ਛੁੱਟੀਆਂ ਹੈਗੀਆਂ, ਗਰਮੀ ਕਰਕੇ ਲੋਕੀ ਨਿਕਲ ਨਹੀਂ ਰਹੇ ਤੇ ਤੁਹਾਡੇ ਸਾਹਮਣੇ ਆ ਦੇਖ ਲਓ, ਅੱਡਾ ਖਾਲੀ ਪਿਆ ਆ।
ਇਹ ਛੁੱਟੀਆਂ ਦੇ ਵਿੱਚ ਤਾਂ ਬੱਚੇ ਆਪਣੇ ਨਾਨੀਆਂ ਦੇ ਘਰੇ, ਮਾਮਿਆਂ ਦੇ ਘਰੇ ਜਾਂਦੇ, ਉਦੋਂ ਤਾਂ ਬਹੁਤ ਰਸ਼ ਹੋਣਾ ਚਾਹੀਦਾ, ਪਰ ਗਰਮੀ ਦੇ ਨਾਲ
ਗਰਮੀ 'ਚ ਕੋਈ ਵੀ ਨਹੀਂ ਜਾ ਰਿਹਾ, ਗਰਮੀ ਬਹੁਤ ਜ਼ਿਆਦਾ ਨਾ, ਗਰਮੀ ਨਿਕਲ ਨਹੀਂ ਰਹੀ।
ਪਹਿਲਾਂ ਪਹਿਲਾਂ ਦੇ ਪਹਿਲਾਂ ਦੇ ਸਮਿਆਂ ਦੇ ਵਿੱਚ ਉਦੋਂ ਰਸ਼ ਹੁੰਦਾ ਸੀ ਗਰਮੀ ਦੇ ਵਿੱਚ?
ਪਹਿਲਾਂ ਹੁੰਦਾ ਸੀਗਾ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ।
ਠੀਕ ਹੈ। ਤੇ ਪਹਿਲਾਂ ਇਦਾਂ ਦੀ ਗਰਮੀ ਦੇਖਣ ਨੂੰ ਮਿਲੀ ਹੈ ਪਹਿਲਾਂ ਵੀ ਜਾਂ ਐਤਕੀ ਦੇਖਣ ਨੂੰ ਮਿਲੀ?
ਹਾਂਜੀ। ਐਤਕੀ ਐਤਕੀ ਪਹਿਲਾਂ ਕਦੀ ਭਾਈ ਇਤਨੀ ਗਰਮੀ ਪਈ ਵੀ ਹੈ ਨਹੀਂ ਐਤਕੀ ਤਾਂ ਗਰਮੀ ਇਦਾਂ ਪੈ ਰਹੀ ਹੈ, ਇੱਕ ਦਰਖਤ ਵੱਢ ਦਿੱਤੇ ਗਏ ਆ, ਉਹਦੇ ਕਰਕੇ ਜ਼ਿਆਦਾ ਗਰਮੀ ਹੋਈ, ਪੋਲੂਸ਼ਨ ਬਹੁਤ ਜ਼ਿਆਦਾ ਆ, ਕੁਛ ਅੱਗ ਲੱਗੀ ਪਈ ਆ।
ਸਹੀ ਹੋ ਗਿਆ ਹੁਣ, ਗਰਮੀ ਸਹੀ ਹੈ, ਅੱਗੇ ਨਾਲ ਘਟ ਗਈ ਹੈ।
ਘਟ ਗਈ ਹੈ ਗਰਮੀ? ਆ ਲੱਗਦਾ ਕਿ ਗਰਮੀ ਵਧੇਗੀ,
ਨਹੀਂ, ਹਾਲੇ ਤਾਂ ਠੀਕ ਹੈ ਵੈਸੇ ਚੱਲ ਰਿਹਾ ਮੌਸਮ।
ਕਿਉਂਕਿ ਹਜੇ ਜੂਨ ਦਾ ਮਹੀਨਾ ਹੀ ਹੈ।
ਹਾਂਜੀ ਹਾਂਜੀ, ਪਹਿਲਾਂ ਸੀ ਦੋ ਚਾਰ ਦਿਨ ਪਹਿਲਾਂ ਜ਼ਿਆਦਾ ਗਰਮੀ ਪਈ ਸੀ, ਹੁਣ ਬਹੁਤ ਵਧੀਆ ਮੌਸਮ, ਦੇਖ ਲਓ ਤੁਹਾਡੇ ਸਾਹਮਣੇ ਹਵਾ ਹਵਾ ਚੱਲਦੀ ਪਈ ਹੈ, ਠੰਡੀ ਹਵਾ ਹੋ ਗਈ ਹੈ, ਪਹਿਲਾਂ ਲੂ ਚੱਲਦੀ ਪਈ ਸੀ।
ਬਿਲਕੁਲ। ਇੱਕ ਉਹ ਗਰਮੀ ਦੇ ਨਾਲ ਕੰਮ ਤੇ ਕੀ ਕੀ ਅਸਰ ਪਿਆ ਸੀਗਾ ਤੁਹਾਡੇ?
ਬਹੁਤ ਜ਼ਿਆਦਾ ਹੀ ਅਸਰ ਪੈ ਗਿਆ ਸੀਗਾ, ਭੁੱਖਮਰੀ ਜ਼ਿਆਦਾ ਹੀ ਹੋ ਗਈ ਸੀ, ਕਾਰੋਬਾਰ ਤੇ ਬਹੁਤ ਅਸਰ ਪਿਆ ਸੀ।
ਹੂੰ ਤੇ ਇਹ ਕਾਰਨ ਕੀ ਹੈ ਗਰਮੀ ਵਧਣ ਦਾ?
ਜ਼ਿਆਦਾ ਪ੍ਰਦੂਸ਼ਣ ਹੀ ਹੈਗਾ, ਏਸੀ ਉਸੀ ਬਹੁਤ ਜ਼ਿਆਦਾ ਹੋ ਗਏ ਹੈ ਤੇ ਰੁੱਖ ਰੁੱਖ ਹੈਗੇ ਨਹੀਂ, ਉਹਦੇ ਕਰਕੇ ਕਰਕੇ ਗਰਮੀ ਹੈਗੀ ਜ਼ਿਆਦਾ।
ਹਾਂ, ਤੁਸੀਂ ਕਾਫੀ ਸੀਨੀਅਰ ਹੋ ਤੁਸੀਂ। ਚਲੋ ਸਾਡੇ ਟਾਈਮ ਦੇ ਵਿੱਚ, ਮਤਲਬ ਸਾਡੀ ਉਮਰ ਦੇ ਵਿੱਚ ਹੁੰਦੇ ਸੀਗੇ, ਉਦੋਂ ਇੰਨੀ ਗਰਮੀ ਹੁੰਦੀ ਸੀਗੀ?
ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਹੁੰਦੀ ਸੀ, ਪਰ ਇੰਨੀ ਨਹੀਂ ਹੁੰਦੀ ਸੀ ਜਿੰਨੀ ਜ਼ਿਆਦਾ ਹੁਣ ਹੈਗੀ ਹੈ। ਹੁਣ ਤੋਂ ਬਰਦਾਸ਼ਤ ਤੋਂ ਵੱਧ ਹੀ ਹੋ ਗਈ ਹੈ, ਨਵੀਂ ਜਨਰੇਸ਼ਨ ਤੋਂ ਹੈ ਬਰਦਾਸ਼ਤ ਹੀ ਨਹੀਂ ਹੁੰਦੀ ਹੈ। ਹਰੇਕ ਭਾਵੇਂ ਛੋਟੇ ਪਰਿਵਾਰ 'ਚ ਵੀ ਕਹਿੰਦੇ ਆ ਬੱਚੇ ਏਸੀ ਲਵਾ ਲਓ ਫਟਾਫਟ, ਇੰਨੀ ਆਮਦਨ ਹੈਗੀ ਨਹੀਂ, ਪਰ ਬੰਦਾ ਕਿੱਥੇ ਲਵਾ ਸਕਦਾ ਏਸੀ?
ਆਖਰੀ ਸਵਾਲ, ਏਸੀ ਦਾ ਕਿੰਨਾ ਕੁ ਹੱਥ ਹੈ ਇਸ ਗਰਮੀ ਦੇ ਵਿੱਚ?
ਏਸੀ ਘਰ ਘਰ ਦੀ ਜ਼ਰੂਰਤ ਹੋ ਗਈ ਹੈ, ਪਰ ਇੰਨੀ ਆਮਦਨ ਨਹੀਂ ਹੈਗੀ ਹੈ। ਗਰਮੀ ਬਰਦਾਸ਼ਤ ਕਰਨੀ ਚਾਹੀਦੀ ਹੈ, ਜਿੰਨੀ ਬਰਦਾਸ਼ਤ ਕਰਾਂਗੇ ਇੰਨਾ ਸਰੀਰ ਮਜ਼ਬੂਤ ਹੀ ਹੁੰਦਾ ਹੈ।
Thank you. ਗਰਮੀ ਦੇ ਨਾਲ ਆਵਾਜਾਈ ਤੇ ਕਿੰਨਾ ਕੁ ਅਸਰ ਪਿਆ?
ਭਾਜੀ ਬੁਰਾ ਹਾਲ ਆ, ਨਿਕਲਦੇ ਨਿਕਲ ਹੀ ਨਹੀਂ ਹੁੰਦਾ ਗਰਮੀ ਵਿੱਚ ਤੇ। ਸਾਡਾ ਤਾਂ ਬਹੁਤ ਪ੍ਰਾਈਵੇਟ ਬੱਸਾਂ ਵਾਲੇ ਦਾ ਮੰਦਾ ਪਿਆ ਵਾ ਤੇ ਨਾ ਕੋਈ ਘਰਾਂ ਤੋਂ ਬਾਹਰ ਨਿਕਲਦਾ। ਕਿ ਸਾਨੂੰ ਆਧਾਰ ਕਾਰਡ ਲੈ ਕੇ ਬੈਠਾ। ਸਰਕਾਰ ਅਗਾੜੀ ਬੇਨਤੀ ਹੱਥ ਜੋੜ ਕੇ ਵੀ ਆਧਾਰ ਕਾਰਡ ਨੂੰ ਬੰਦ ਕਰੋ, ਨਾਲੇ ਸਰਕਾਰੀ ਡਿਪੂ ਨੂੰ ਘਾਟਾ ਪੈਂਦਾ, ਨਾਲੇ ਸਾਨੂੰ ਘਾਟਾ ਪੈਂਦਾ।
ਉਹ ਤਾਂ ਸਾਰਾ ਕੁਛ ਹੀ ਆਧਾਰ ਕਾਰਡ ਦੇ ਨਾਲ ਅਟੈਚ ਆ, ਜੇ ਆਧਾਰ ਕਾਰਡ ਬੰਦ ਕਰਤਾ ਤਾਂ ਫਿਰ ਕੀ ਹੋਏਗਾ?
ਉਹ ਭਾਜੀ ਆ ਸਾਡੇ ਨਿੱਕੇ ਨਿੱਕੇ ਨਿਆਣੇ ਰੋਟੀ ਖਾਂਦੇ ਆ, ਟਰਾਂਸਪੋਰਟ ਪ੍ਰਾਈਵੇਟ ਬੰਦ ਹੋ ਗਈਆਂ।
ਤੋ ਗਰਮੀ ਦੇ ਵਿੱਚ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ, ਆਪਣੇ ਮਾਮਿਆਂ ਘਰੇ ਨਾਨੀਆਂ ਘਰੇ ਜਾਂਦੇ ਆ ਬੱਚੇ, ਨਾਨਕੇ ਜਾਂਦੇ ਆ, ਤਾਂ ਉਹ ਉਹ ਵੀ ਨਹੀਂ ਇਸ ਵਾਰ ਅਸਰ ਦੇਖਣ ਨੂੰ ਮਿਲਿਆ?
ਨਹੀਂ ਨਹੀਂ ਭਾਜੀ, ਉਹ ਆਧਾਰ ਕਾਰਡ ਲੱਭਦੇ ਵਿਚਾਰੇ, ਜਿਹਨਾਂ ਨੂੰ ਫੈਸਿਲਿਟੀ ਉਹ ਆਧਾਰ ਕਾਰਡ ਤੇ ਜਾਣਗੇ, ਸਾਡੇ ਨਾਲ ਥੋੜ੍ਹੀ ਜਾਣਗੇ, ਪੈਸੇ ਖਰਚਣਗੇ ਅਗਲੇ ਨਾ। ਸਰਕਾਰ ਅਗਾੜੀ ਬੇਨਤੀ ਆ ਵੀ ਆਧਾਰ ਕਾਰਡ ਨੂੰ ਬੰਦ ਕਰੋ ਤੇ ਸਾਨੂੰ ਪ੍ਰਾਈਵੇਟਾਂ ਨੂੰ ਰੋਟੀ ਖਾਣ ਦਿਓ, ਮਿਹਰਬਾਨੀ ਜੀ।
ਆਧਾਰ ਕਾਰਡ ਤਾਂ ਚਲੋ ਠੀਕ ਆ, ਗਰਮੀ ਦਾ ਕੀ ਇੰਪੈਕਟ ਆ, ਕਿ ਏਸੀ ਦਾ ਕਿੰਨਾ ਕੁ ਵੱਡਾ ਹੱਥ ਹੈਗਾ ਇਸ ਗਰਮੀ ਦੇ ਵਿੱਚ?
ਏਸੀ ਭਾਜੀ ਹੈ ਹੀ ਆ, ਗਰਮੀ ਬਹੁਤ ਜ਼ਿਆਦੀ ਆ, ਹਰੇਕ ਬੰਦਾ ਕਹਿੰਦਾ ਮੈਂ ਏਸੀ ਬੱਸ 'ਚ ਹੀ ਜਾਵਾਂ, ਕੋਈ ਥੋੜ੍ਹੀ ਕਹਿੰਦਾ ਮੈਂ ਉੱਦਾਂ ਜਾਵਾਂ। ਹੂੰ, ਬਹੁਤ ਜ਼ਿਆਦਾ ਗਰਮੀ ਦਾ ਅਸਰ ਆ ਭਾਜੀ। ਜਾਨ ਵਾਲਾ ਬੁਰਾ ਹਾਲ, ਤਾਂ ਵੀ ਪਸੀਨਾ ਆਈ ਜਾਂਦਾ ਭਾਜੀ, ਪੱਖੇ ਥੱਲੇ ਵੀ ਬੁਰਾ ਹਾਲ ਆ।
ਪੱਖੇ ਥੱਲੇ ਬੈਠੇ ਹੋ, ਪੱਖੇ ਦੀ ਹਵਾ ਆ ਰਹੀ ਹੈ?
ਪੁਰਾਣੇ ਟਾਈਮਾਂ ਦੇ ਵਿੱਚ ਇੰਨੀ ਗਰਮੀ ਹੁੰਦੀ ਸੀ?
ਨਹੀਂ ਨਹੀਂ ਯਾਰ, ਜਦੋਂ ਮਤਲਬ ਕਿ ਵੀ ਸਾਡੀ ਅਹ, ਲਾ ਲਓ ਵੀ ਦਸ ਕੁ ਸਾਲ ਪਹਿਲਾਂ ਨਹੀਂ ਇੰਨਾ ਨਹੀਂ ਸੀ ਗਰਮੀ ਜਿੰਨੀ ਹੁਣ ਆ। ਨਾਲੇ ਹੁਣ ਦਰਖਤ ਕੱਟੀ ਜਾਂਦੇ ਲੋਕੀ ਸਾਰੇ, ਆਪਾਂ ਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ, ਵਾਤਾਵਰਨ ਸਾਫ਼ ਹੋਵੇ, ਜਿੰਨਾ ਆਪਾਂ ਨੂੰ ਮੀਂਹ ਵਗੈਰਾ ਆਵੇ ਤੇ ਤਾਂ ਗਰਮੀ ਤੋਂ ਰਾਹਤ ਮਿਲੇ।
ਭਾਜੀ, ਇਹ ਦਰਖਤਾਂ ਦੀ ਗੱਲ ਕਰ ਰਹੇ ਭਾਜੀ, ਕਿ ਦਰਖਤਾਂ ਦੀ ਕਮੀ ਹੈ?
ਭਾਜੀ ਇੱਧਰ ਇੱਧਰ।
ਨਹੀਂ, ਦਰਖਤਾਂ ਦੀ ਕਮੀ ਹੈ।
ਹਾਂਜੀ ਹਾਂਜੀ ਭਾਜੀ, ਦਰਖਤ ਲਾਉਣੇ ਚਾਹੀਦੇ ਆਪਾਂ ਨੂੰ। ਦਰਖਤ ਲਾਵਾਂਗੇ ਤਾਂ ਬਹੁਤ ਫਰਕ ਪੈਣਾ। ਹਾਂਜੀ, ਏਸੀ ਨਾਲ ਨਹੀਂ ਫਰਕ ਪੈਣਾ, ਦਰਖਤ ਲਾਵਾਂਗੇ ਤਾਂ ਫਰਕ ਪੈਣਾ।
ਏਸੀਆਂ ਦੀ ਜਿੱਦਾਂ ਮਤਲਬ ਏਸੀ ਲੋਕੀ ਲਵਾਈ ਜਾਂਦੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਗਰਮੀ ਵਧੇਗੀ ਫਿਰ ਲੋਕਾਂ ਕੋਲ ਮੈਨੂੰ ਲੱਗਦਾ ਨਹੀਂ ਝੇਲ ਹੋਏਗੀ।
ਭਾਜੀ, ਏਸੀ ਲਵਾਉਣ ਦਾ ਜਿੰਨਾ ਏਸੀ ਨਾਲ ਹੋਰ ਗਰਮੀ ਵਧਣੀ ਹੈ ਜਿਆਦੀ। ਜੇ ਆਪਾਂ ਕੋਈ ਦਰਖਤ ਲਾਉਂਦੇ ਤਾਂ ਦਰਖਤਾਂ ਦੇ ਨਾਲ ਤਾਂ ਆਪਾਂ ਨੂੰ ਫਰਕ ਪੈਣਾ ਬਹੁਤ।
Thank you.
ਬੇਨਤੀ ਆਪਾਂ ਇਹ ਕਰਦੇ ਹਾਂ ਵੀ ਸਾਰੇ ਦਰਖਤ ਲਾਉਣ, ਸਾਰਿਆਂ ਨੂੰ ਅਪੀਲ ਆ ਇਹ ਦਰਖਤ ਲਾਉਣ ਵੱਧ ਤੋਂ ਵੱਧ।
ਕੁਝ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਕੁਝ ਬੱਸਾਂ ਡਰਾਈਵਰਾਂ ਦੇ ਕੰਡਕਟਰਾਂ ਦੇ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਸ ਗਰਮੀ ਦੇ ਨਾਲ ਉਹਨਾਂ ਦੀ ਕੰਮ ਦੇ ਉੱਤੇ ਕਿੰਨਾ ਅਸਰ ਪਿਆ ਹੈ, ਆਵਾਜਾਈ ਦੇ ਉੱਤੇ ਕਿੰਨਾ ਅਸਰ ਪਿਆ ਹੈ। ਜਲੰਧਰ ਬੱਸ ਸਟੈਂਡ ਦੀਆਂ ਜਿਹੜੀਆਂ ਤਸਵੀਰਾਂ ਹੈ ਉਹ ਤੁਹਾਨੂੰ ਦਿਖਾਈਆਂ ਨੇ। ਹੋਰ ਤਮਾਮ ਜਾਣਕਾਰੀਆਂ ਦੇ ਲਈ ਦੇਖਦੇ ਰਹੋ Media Savera. ਧੰਨਵਾਦ।